ਜਿਹੜਾ ਵੀ ਕੋਈ ਆਉਂਦਾ ਐਮਐਲਏ, ਮੰਤਰੀ, ਜਿਹੜੀ ਪਾਰਟੀ ਆਉਂਦਾ, ਦੋ ਥੈਲੇ ਮੋਢੇ 'ਤੇ ਰੱਖਦੇ ਆ, ਆਪਣਾ ਚਿੱਟਾ ਕੁੜਤਾ ਪਜਾਮਾ ਜਾਣ ਕੇ ਪਾ ਕੇ ਆਉਂਦੇ ਆ, ਦੋ ਗੱਟੇ ਚੱਕਦੇ ਆ, ਉਹ ਛਿੱਟੇ ਛੁੱਟੇ ਪੈ ਜਾਂਦੇ, ਆਪਣੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ। ਇਹ ਤਾਂ ਇਹਨਾਂ ਨੂੰ ਸਾਡੀਆਂ ਜ਼ਮੀਨਾਂ ਰੜਕਦੀਆਂ, ਸਾਡੀਆਂ ਦਾੜੀਆਂ ਰੜਕਦੀਆਂ ਇਹਨਾਂ ਨੂੰ ਯਾਰ। ਅਸੀਂ ਲੈਂਡ ਪੂਲਿੰਗ ਨੀਤੀ ਰੱਦ ਕਰਾਈ ਇਹਨਾਂ ਦੀ, ਆਪਾਂ ਰੱਦ ਕਰਾਈ ਇਹਨਾਂ ਨਾਲ ਲੜ ਕੇ। ਇਹ ਹੁਣ ਇਹਨਾਂ ਨੇ ਦੇਖਿਆ ਵੀ ਪੰਜਾਬੀ ਹਰੇਕ ਜਗ੍ਹਾ ਅੜ ਜਾਂਦੇ ਆ। ਹੁਣ ਦੇਖਿਆ ਵੀ ਇਹਨਾਂ ਨੂੰ ਕਿਹਾ, ਇਹਨਾਂ ਨੂੰ ਆ ਪਾਣੀ ਨਾਲ ਹੜਾ ਦਿਓ। ਆਰ ਸਰਹੰਦ ਫੀਡਰ ਨਹਿਰ ਆ, ਜਿਹਨੂੰ ਨੀਲੋ ਨਹਿਰ ਵੀ ਕਹਿ ਦਿੰਦੇ ਆ, ਇਹ ਪੂਰੇ ਮਾਲਵੇ ਵਿੱਚ ਜਾਂਦੀ ਹੈ, ਅੱਗੇ ਰਾਜਸਥਾਨ ਜਾਂਦੀ ਹੈ। ਹੁਣ ਵੀ ਬਾਈ ਖਾਲੀ ਪਈ ਹੈ, ਹਫ਼ਤਾ ਹੋ ਗਿਆ ਇਹ ਨਹਿਰ ਖਾਲੀ ਚੱਲਦੇ ਨੂੰ। ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਸਰਕਾਰਾਂ ਦਾ ਸਾਥ ਛੱਡ ਦਿਓ। ਜਿਹਤੇ ਕੌਮ ਦੇ ਪਰਚੇ ਹੋਏ ਵੇ ਆ, ਉਹ ਬੰਦਿਆਂ ਨੂੰ ਵੋਟ ਪਾ ਕੇ ਜਿਤਾਓ, ਆਪਣੇ ਖਾਲਸਾ ਰਾਜ ਵੱਲ ਮੂੰਹ ਕਰੋ। ਝਾੜੂ ਵਾਲੇ ਬੰਦੇ ਆ ਕੇ ਕਹਿੰਦੇ ਆ ਪੋਸਟਰ ਕਾਹਤੇ ਲਾਇਆ ਸੰਤਾਂ ਦਾ, ਸੰਤਾਂ ਦੇ ਗੀਤ ਬੰਦ ਕਰਾਉਣ ਲੱਗ ਗਏ। ਇਹਨਾਂ ਦੀ ਇਹ ਮਨਸ਼ਾ ਸਾਨੂੰ ਉਰੇ ਪਤਾ ਲੱਗਦੀ ਹੈ ਝਾੜੂ ਵਾਲਿਆਂ ਦੀ।
ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਦੇ ਮੱਦੇਨਜ਼ਰ ਬਹੁਤ ਨਾਜ਼ੁਕ ਸਥਿਤੀ ਬਣੀ ਹੋਈ ਹੈ। ਬਹੁਤ ਸਾਰੇ ਇਲਾਕੇ ਨੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਨੇ। ਤਾਂ ਅਜਿਹੇ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਖੜੇ ਆ, ਤਾਂ ਚਮਕੌਰ ਸਾਹਿਬ ਦੇ ਨੇੜਲੇ ਪਾਸੇ ਸਤਲੁਜ, ਜਿਸ ਸਤਲੁਜ ਦੇ ਵਿੱਚ ਤਕਰੀਬਨ 3.25 ਲੱਖ ਕਿਊਸਕ ਦੇ ਹਿਸਾਬ ਦੇ ਨਾਲ ਪਾਣੀ ਛੱਡਣ ਦਾ ਦਾਅਵਾ ਕਰ ਦਿੱਤਾ ਗਿਆ। ਤਾਂ ਇਸੇ ਨੂੰ ਲੈ ਕੇ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਵੇਂ ਸ਼ੂਕਾਂ ਮਾਰਦਾ ਹੋਇਆ ਪਾਣੀ ਹੈ ਜਿਹੜਾ ਅੱਗੇ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ, ਕਿਵੇਂ ਇੱਥੇ ਲੋਕ ਨੇ ਜਿਹੜੇ ਉਹ ਤਮਾਮ ਸਾਰੇ ਖਦਸ਼ਿਆਂ ਦੇ ਮੱਦੇਨਜ਼ਰ ਇੱਥੇ ਚਾਰਾਜੋਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਸਭ ਤੋਂ ਪਹਿਲਾਂ ਤਸਵੀਰ ਤੁਹਾਡੇ ਨਾਲ ਪਾਣੀ ਦੀ ਸਾਂਝੀ ਕਰ ਦਿੰਦਾ ਕਿ ਸਤਲੁਜ ਦਰਿਆ ਦੇ ਵਿੱਚ ਬਹੁਤ ਤੇਜ਼ੀ ਨਾਲ ਜਿਹੜਾ ਪਾਣੀ ਹੈ ਉਹ ਅੱਗੇ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹੀ ਪਾਣੀ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਪ੍ਰਭਾਵਿਤ ਕਰਦਾ, ਦੁਆਬਾ ਹੋਵੇ ਜਾਂ ਫਿਰ ਮਾਝਾ ਹੋਵੇ ਜਾਂ ਮਾਲਵੇ ਦੀ ਗੱਲ ਹੋਵੇ, ਤਾਂ ਫਿਰੋਜ਼ਪੁਰ ਏਰੀਏ ਦੇ ਵਿੱਚ ਇਹ ਪਾਣੀ ਜਾਂਦਾ, ਇਸ ਤੋਂ ਅੱਗੇ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦਾ ਹੈ। ਤੇ ਪਾਣੀ ਬਹੁਤ ਤੇਜ਼ੀ ਦੇ ਨਾਲ ਵਧ ਰਿਹਾ ਹੈ, ਅੱਗੇ ਵੱਲ ਨੂੰ ਤੇਜ਼ੀ ਦੇ ਨਾਲ ਜਾ ਰਿਹਾ। ਤਾਂ ਇੱਥੇ ਘੁੰਮਣ ਘੇਰੀ ਪੈਂਦੀ ਹੈ, ਜਿਸ ਦੇ ਮੱਦੇਨਜ਼ਰ ਇਹ ਜਿਹੜਾ ਕਹਿ ਸਕਦੇ ਕਿ ਇੱਕ ਆਰਜੀ ਤੁਸੀਂ ਬੰਨ ਬਣਾਇਆ ਹੋਇਆ ਸੀ, ਤਾਂ ਇਹ ਬਿਲਕੁਲ ਖੁਰ ਚੁੱਕਾ ਹੈ। ਤਾਂ ਇਧਰਲੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਇਲਾਕੇ ਵਾਲੇ ਜਿਹੜੇ ਲੋਕ ਹੈ ਉਹ ਲੱਗੇ ਹੋਏ ਨੇ। ਤਕਰੀਬਨ 2 ਦਿਨ ਤੋਂ ਇਸੇ ਤਰ੍ਹਾਂ ਦਿਨ ਰਾਤ ਇੱਕ ਕਰਦਿਆਂ ਹੋਇਆਂ ਨੌਜਵਾਨਾਂ ਦੇ ਵੱਲੋਂ ਆਪਣੀ ਚਾਰਾਜੋਈ ਕੀਤੀ ਜਾ ਰਹੀ ਹੈ, ਜਿਹੜੇ ਗੱਟੇ ਭਰ ਭਰ ਕੇ ਇਸ ਜਗ੍ਹਾ ਦੇ ਉੱਪਰ ਲਗਾਏ ਜਾ ਰਹੇ ਨੇ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਰੱਬ ਨਾ ਕਰੇ ਜੇ ਨੁਕਸਾਨ ਹੁੰਦਾ ਤੇ ਬਹੁਤ ਸਾਰੇ ਇਲਾਕੇ ਪ੍ਰਭਾਵਿਤ ਹੋਣਗੇ। ਜਿਹੜਾ ਚਮਕੌਰ ਸਾਹਿਬ ਦਾ ਏਰੀਆ ਹੈ, ਇਹਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਹੈ। ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਇੱਥੇ ਲੋਕ ਨਜ਼ਰ ਆਉਣਗੇ ਜਿਹੜੇ ਆਪਣੇ ਤੌਰ ਤੇ ਯਤਨ ਕਰ ਰਹੇ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਗੱਲਬਾਤ ਕਰਨ ਵਾਸਤੇ ਰੇਸ਼ਮ ਸਿੰਘ ਹੁਣੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਜਿਹੜੇ ਹੋਰ ਲੋਕ ਨੇ ਉਹਨਾਂ ਦੇ ਕੋਲੋਂ ਵੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਹੜ੍ਹ ਦੀ ਸਥਿਤੀ ਦੇ ਮੱਦੇਨਜ਼ਰ ਬਹੁਤ ਸਾਰੇ ਇਲਾਕੇ ਪ੍ਰਭਾਵਿਤ ਹੋ ਚੁੱਕੇ ਨੇ, ਤਾਂ ਇਸੇ ਨੂੰ ਲੈ ਕੇ ਵੱਡੇ ਖਦਸ਼ੇ ਜਤਾਏ ਜਾ ਰਹੇ ਨੇ। ਚਮਕੌਰ ਸਾਹਿਬ ਦੇ ਨੇੜਲੇ ਪਾਸੇ ਖੜੇ ਆ, ਤਾਂ ਇਹ ਸਤਲੁਜ ਹੈ ਤੇ ਸਤਲੁਜ ਦੇ ਵਿੱਚ 3 ਲੱਖ ਕਿਊਸਕ ਪਲੱਸ ਜਿਹੜਾ ਪਾਣੀ ਉਹ ਛੱਡਣ ਦਾ ਦਾਅਵਾ ਕਰ ਦਿੱਤਾ ਗਿਆ ਹੈ। ਤਾਂ ਇਸੇ ਦੇ ਮੱਦੇਨਜ਼ਰ ਜਿਹੜੇ ਲੋਕ ਲੱਗੇ ਹੋਏ ਨੇ, ਕਿਵੇਂ ਦੇਖਦੇ ਹੋ ਇਹਨਾਂ ਦੇ ਮਨੋਬਲ ਨੂੰ?
ਦੇਖੋ ਜੀ, ਇਹ ਕੁਦਰਤੀ ਆਫਤ ਆਈ ਹੈ, ਲੇਕਿਨ ਇਹਦੇ ਵਿੱਚ ਸਰਕਾਰਾਂ ਦੀ ਬਹੁਤ ਬੜੀ ਨਲਾਇਕੀ ਵੀ ਹੈ ਨਾਲ ਦੀ ਨਾਲ। ਜਦੋਂ ਡੈਮਾਂ ਦਾ ਪਾਣੀ ਐਨ ਖਤਰੇ ਦੇ ਨਿਸ਼ਾਨ ਤੇ ਚਲੇ ਗਿਆ, ਉਦੋਂ ਡੈਮਾਂ ਦਾ ਪਾਣੀ ਫਿਰ ਛੱਡਿਆ ਗਿਆ। ਤੁਸੀਂ ਦੇਖੋ ਅੱਜ ਜਦੋਂ ਉੱਥੇ ਭਾਖੜਾ ਡੈਮ ਤਕਰੀਬਨ ਬਰਾਬਰ 1 ਫੁੱਟ, ਮੇਰੇ ਖਿਆਲ 2 ਫੁੱਟ ਨੀਚੇ ਇਸ ਟਾਈਮ, ਤੇ ਇਹਨਾਂ ਨੇ ਪਾਣੀ ਵਧਾਤਾ, ਛੱਡਤਾ 1 ਲੱਖ ਪਾਣੀ। ਮਤਲਬ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਛੱਡ ਸਕਦੇ ਸਨ, ਲੇਕਿਨ ਇਹਨਾਂ 1 ਲੱਖ ਛੱਡਿਆ। ਅੱਜ ਤੁਸੀਂ ਦੇਖੋ ਪੰਜਾਬ ਦੀ ਉਹ ਬੈਲਟ ਜਿਹੜੀ ਦੋਵਾਂ ਦਰਿਆਵਾਂ ਦੇ ਵਿੱਚ ਆ ਚੁੱਕੀ ਹੈ, ਚਾਹੇ ਰਾਵੀ ਹੈ ਚਾਹੇ ਬਿਆਸ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਉੱਥੋਂ ਦੀ ਖੇਤੀ ਉੱਜੜ ਚੁੱਕੀ ਹੈ, ਉਹਨਾਂ ਦਾ ਲੋਕਾਂ ਦਾ ਰਹਿਣਾ ਸਹਿਣਾ ਉੱਜੜ ਚੁੱਕਿਆ। ਸੋ ਇਸੇ ਡਰ ਦੇ ਕਾਰਨ ਜਦੋਂ ਇੱਥੇ ਪਤਾ ਲੱਗਿਆ ਭਰਾਵਾਂ ਨੂੰ ਵੀ ਹਾਂ ਸਤਲੁਜ ਦਰਿਆ ਦੇ ਵਿੱਚ ਛੱਡਿਆ ਪਾਣੀ ਕਿਤੇ ਨਾ ਕਿਤੇ ਖਰ ਪਾ ਰਿਹਾ, ਉਦੋਂ ਹੀ ਇਲਾਕਾ ਇਕੱਠਾ ਹੋ ਗਿਆ। ਤੁਸੀਂ ਇਹ ਦੇਖੋ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ, ਜਿਵੇਂ ਮਹਾਰਾਜ ਕਹਿਣ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਵੀ ਲਿਖਦਾ ਏ, ਇਹ ਵਾਕਈ ਸੱਚਾਈ ਹੈ। ਅੱਜ ਜਦੋਂ ਵੀ ਮਨੁੱਖਤਾ ਨੂੰ ਕਿਤੇ ਲੋੜ ਪਈ ਤਾਂ ਪੰਜਾਬ ਦੇ ਲੋਕ ਹਿੱਕ ਡਾਹ ਕੇ ਦੇਖੋ, ਜਿਵੇਂ ਕਹਿੰਦੇ ਨਾ ਕਵੀ ਲਿਖਦਾ, ਕਹਿੰਦੇ ਭਾਵੇਂ ਲੱਖ ਪਹਾੜੀਆਂ ਰਾਹ ਰੋਕਣ, ਕਦੇ ਵਹਿਣ ਦਰਿਆਵਾਂ ਦੇ ਰੁਕਦੇ ਨਾ, ਥਿੜਕ ਜਾਂਦੇ ਕਮਜ਼ੋਰ ਦਿਲਾਂ ਵਾਲੇ ਪਰ ਪ੍ਰੇਮੀ ਸੱਚੇ ਨਿਸ਼ਾਨੇ ਤੁੱਕਦੇ ਨੇ। ਉਹ ਤੁਸੀਂ ਦੇਖੋ ਵੀ ਇਹ ਦਰਿਆਵਾਂ ਨੂੰ ਵੀ ਬੰਨ੍ਹ ਲਾ ਰਹੇ ਆ। ਚਾਹੇ ਆਪਣੇ ਪੂਰਵਜਾਂ ਦਾ ਇਤਿਹਾਸ ਹੈ, ਜਦੋਂ ਬਾਬਾ ਅਕਾਲੀ ਫੂਲਾ ਸਿੰਘ ਨੇ ਚੜ੍ਹਾਈ ਕੀਤੀ ਸੀ ਤਾਂ ਚਾਹੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਸੀ ਵੀ ਅਜੇ ਸਮਾਂ ਨਹੀਂ ਹੈਗਾ, ਦਰਿਆ ਚੜ੍ਹਿਆ ਵਾ, ਠਾਠਾ ਮਾਰ ਰਿਹਾ ਅਟਕ, ਲੇਕਿਨ ਉਹਨਾਂ ਨੇ ਕਿਹਾ ਵੀ ਨਹੀਂ, ਹੁਣ ਅਰਦਾਸਾ ਸੋ ਚੁੱਕਿਆ ਗੁਰੂ ਕਾ ਖਾਲਸਾ, ਹੁਣ ਕੋਈ ਸਾਡੇ ਮੂਹਰੇ ਅਟਕ ਨਹੀਂ, ਤੇ ਅਟਕਨੇ ਵੀ ਰਸਤੇ ਵਰਗਾ ਮੀਡੀਆ ਰੱਖਦਾ ਏ ਜਿਹੜਾ ਤੁਸੀਂ ਭਰਾ ਰੱਖਦੇ ਆ। ਹਾਂਜੀ।
ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜੇ ਨੌਜਵਾਨ ਲੱਗੇ ਹੋਏ ਨੇ, ਕਿਉਂਕਿ ਇਸ ਆਫਤ ਦੀ ਘੜੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਦੂਜੇ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿਓ, ਇੱਥੇ ਲੋਕ ਡਟੇ ਹੋਏ ਆ, ਨੌਜਵਾਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਤਾਂ ਕਿਵੇਂ ਦੇਖਦੇ ਹੋ ਨੌਜਵਾਨਾਂ ਦੇ ਮਨੋਬਲ ਨੂੰ?
ਨੌਜਵਾਨ ਆ ਨਾ ਜਿਹੜੇ, ਬਹੁਤ ਉਤਸ਼ਾਹਿਤ ਹੈ, ਬਹੁਤ ਮਤਲਬ ਦਿਲਚਸਪੀ ਨਾਲ ਕੰਮ ਕਰ ਰਹੇ ਆ। ਜੇ ਨੌਜਵਾਨ ਪੀੜ੍ਹੀ ਨਾ ਹੋਵੇ, ਅਸੀਂ ਬਜ਼ੁਰਗ ਕੁਝ ਨਹੀਂ ਕਰ ਸਕਦੇ। ਇਹਨਾਂ ਦੇ ਸਿਰ 'ਤੇ ਸਾਰਾ ਕੁਝ ਚੱਲਦਾ। ਮੈਂ ਗੌਰਮੈਂਟ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਇਹਨੂੰ 4 ਸਾਲ ਹੋ ਗਏ ਆਹ ਪਾਰਟੀ ਨੂੰ ਬਣੀ ਨੂੰ, 97 98 ਇਹਨਾਂ ਦੇ MLA ਬਣ ਗਏ, ਪਰ ਇਹਨਾਂ ਨੇ ਨਾ ਜੇ ਇੱਕ ਸਾਲ ਦੇ ਵਿੱਚ 10 ਕਿਲੋਮੀਟਰ ਵੀ ਇਹ ਬੰਨ੍ਹ ਲਾਉਂਦੇ ਨਾ ਪੱਥਰਾਂ ਦਾ, ਤਾਂ ਅੱਜ 10 ਚੌਕਾ 40, 40 ਕਿਲੋਮੀਟਰ ਤੱਕ ਇਹ ਬੰਨ੍ਹ ਪੱਕਾ ਹੁੰਦਾ। ਇਹਨਾਂ ਗੌਰਮੈਂਟਾਂ ਦੇ ਆਪਣੀ ਦਿਲਚਸਪੀ ਨਹੀਂ ਹੈ ਇਹਨਾਂ ਨੂੰ ਬਣਾਉਣ ਦੇ ਵਿੱਚ। ਆਈ ਜਨ ਤੇ ਬਿੰਨੋ ਕੁੜੀ ਦੇ ਕੰਨ, ਜਦੋਂ ਪਿੱਛੋਂ ਫਲੱਡ ਆ ਜਾਂਦਾ ਉਸ ਸਮੇਂ ਇਹ ਤਤਪਰ ਹੋ ਜਾਂਦੇ ਆ।
ਤੁਹਾਡਾ ਇਹੀ ਏਰੀਆ ਆ?
ਆਹੀ ਏਰੀਆ ਸਾਡਾ।
ਤੇ ਤੁਸੀਂ ਹਲਕੇ ਦੇ MLA ਨੂੰ ਕਦੇ ਅਪੀਲ ਨਹੀਂ ਕੀਤੀ ਇਸ ਬੰਨ ਬਾਰੇ ਲੋਕਾਂ?
ਹਲਕੇ ਦੇ MLA ਸਾਹਿਬ ਨੂੰ ਕੀਤੀ ਆ। ਪਿੱਛੋਂ ਟੁੱਟਿਆ ਸੀ ਰੰਗਿਆਂ ਦਾ ਬੰਨ੍ਹ, ਨਦੀ ਟੁੱਟੀ ਸੀ ਉਦੋਂ, ਭੱਕੂ ਮਾਜਰੇ ਕੋਲ ਤੇ ਵੀ ਸੀ, ਉੱਥੇ ਉਹਨਾਂ ਨੇ ਉਨਾ ਕੁ ਬੰਨ੍ਹ ਲਾਤਾ ਜਿੱਥੋਂ ਟੁੱਟੀ ਆ। ਅਸੀਂ ਇਹੀ ਬੇਨਤੀ ਕਰਦੇ ਹਾਂ, ਜੇਕਰ ਆਹ ਜਿੱਥੋਂ ਹੁਣ ਪਿੱਛੋਂ ਬੰਨ੍ਹ ਟੁੱਟ ਰਿਹਾ, ਇਹ ਮਾਛੀਵਾੜੇ ਤੱਕ ਲੱਗ ਸਕਦਾ ਇਹਨਾਂ ਦਾ ਬੰਨ੍ਹ। ਪੱਕੀਆਂ ਠੋਕਰਾਂ, ਪੱਕਾ ਬੰਨ੍ਹ ਲਾਉਣਾ, ਕੱਚੇ ਬੰਨ੍ਹ ਦੇ ਅੰਦਰ ਅੰਦਰ ਜਾਲ ਪਾ ਕੇ।
ਤਾਂ ਉਹ ਸਕਸੈਸਫੁਲ ਹੋ ਸਕਦਾ, ਅਦਰਵਾਈਜ਼ ਇਹ ਫੜ ਆਉਂਦੇ ਰਹਿਣਗੇ। ਆਦਿ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਵੀ ਸੱਚ। 50-70 ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਉਹੀ ਕੰਮ ਚੱਲ ਰਿਹਾ, ਗੁਲਾਮੀ ਵਾਲੇ ਕੰਮ ਚੱਲ ਰਹੇ। ਅਸੀਂ ਹੁਣ ਵੀ ਗੁਲਾਮ ਆ ਇਸ ਆਜ਼ਾਦ ਮੁਲਕ ਦੇ ਵਾਸੀ ਹਾਂ ਜਿਹੜੇ। ਚਲੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਆ ਬਿਲਕੁਲ ਇਧਰਲੇ ਪਾਸੇ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਲੱਗੇ ਹੋਏ ਨੇ। ਬਾਈ ਜੀ, ਤੁਸੀਂ ਕਿੰਨੇ ਕੁ ਦਿਨਾਂ ਤੋਂ ਡਟੇ ਹੋਏ ਹੋ ਇੱਥੇ?
ਅਸੀਂ ਕੱਲ੍ਹ ਪਰਸੋਂ ਦੇ ਲੱਗੇ ਹੋਏ ਹਾਂ ਜੀ।
ਤੇ ਇੱਥੇ ਜਿਹੜੇ ਨੌਜਵਾਨ ਲੱਗੇ ਹੋਏ ਆ, ਸਾਰੇ ਜ਼ਮੀਨਾਂ ਵਾਲੇ, ਖੇਤੀ ਵਾਲੇ, ਇੱਥੋਂ ਦੇ ਸਥਾਨਕ ਲੋਕ ਆ ਜਾਂ ਬਾਹਰ ਤੋਂ ਵੀ ਆਏ ਆ?
ਜ਼ਮੀਨਾਂ ਵਾਲੇ ਨਹੀਂ ਹੈਗੇ ਜੀ, ਬਾਹਰ ਤੇ ਬਹੁਤ ਦੂਰ ਦੂਰ ਬਾਹਰ ਦੇ ਬਹੁਤ ਲੋਕ ਆਏ ਹੋਏ ਜੀ। ਲੋਕਾਂ ਦੇ ਪਿੰਡਾਂ ਦੇ ਵੀ ਆ, ਬਾਕੀ ਬਾਹਰ ਦੇ ਪਿੰਡਾਂ ਦੇ ਬਹੁਤ ਆਏ ਹੋਏ ਜੀ।
ਜਿਹੜੇ ਬਾਹਰਲੇ ਲੋਕ ਆਏ ਨੇ, ਉਹ ਕਿਹੜੀ ਸੋਚ ਲੈ ਕੇ ਆਏ ਨੇ ਕਿ ਆਖਰ ਉਹਨਾਂ ਦਾ ਆਉਣ ਦਾ ਇੱਥੇ ਕਾਰਨ ਕੀ, ਜੇ ਉਹਨਾਂ ਦੀ ਜ਼ਮੀਨ ਨਹੀਂ ਕਰਨੀ?
ਉਹਨਾਂ ਦਾ ਤਾਂ ਉਰੇ ਕੁਛ ਹੈ ਹੀ ਨਹੀਂ, ਉਹਨਾਂ ਦੀ ਜ਼ਮੀਨ ਨਹੀਂ ਹੈਗੀ, ਉਹਨਾਂ ਦਾ ਕੁਛ ਹੈ ਨਹੀਂ ਗਾ ਜੀ ਉਰੇ।
ਹੂੰ
ਉਹ ਆਏ ਵੇ ਇੱਦਾਂ ਹੀ, ਗਾਹਾਂ ਦੀ ਗਾਹਾਂ ਵੀਡੀਓ ਪਾ ਕੇ ਬੁਲਾਏ ਵੇ ਬੰਦੇ ਬਾਹਰ ਤੋਂ।
ਹੂੰ ਹੂੰ
ਬਾਹਰ ਤੋਂ ਆਏ ਵੇ, ਬਾਹਰ ਤੋਂ ਮਿੱਟੀ ਆ ਰਹੀ ਸਾਰੀ।
ਹੂੰ
ਬਾਹਰ ਤੋਂ ਮਿੱਟੀ ਲੈ ਕੇ ਟਰੈਲੀਆਂ ਥੈਲੇ ਭਰ ਭਰ ਕੇ ਲੈ ਕੇ ਆ ਰਹੇ ਲੋਕ। ਸਹਿਯੋਗ ਬਹੁਤ ਆ ਲੋਕਾਂ ਦਾ ਬਾਹਰ ਦੇ ਦਾ ਜੀ।
ਤੇ ਲੱਗਦਾ ਕਿ ਇਹਨੂੰ ਡੱਕਾ ਲੱਗ ਗਿਆ ਪੂਰੀ ਤਰ੍ਹਾਂ ਦੇ ਨਾਲ?
ਡਾਕਾ ਪਾਣੀ ਰੁਕ ਗਿਆ ਜੀ, ਪਾਣੀ ਰੋਕ ਲਾਤੀ ਪੂਰੀ ਪੂਰੀ ਰੋਕ ਲਾਤੀ, ਥੈਲੇ ਲਾ ਰਹੇ ਆ ਜੀ ਕੱਲ੍ਹ ਪਰਸੋਂ ਤੋਂ।
ਪਾਣੀ ਵਧਿਆ ਪਹਿਲਾਂ ਦੇ ਨਾਲੋਂ?
ਪਾਣੀ ਹੁਣ ਵਧਿਆ, ਹੁਣ ਥੋੜ੍ਹਾ ਜਿਹਾ ਵਧਿਆ, ਹੁਣ ਥੋੜ੍ਹੀ ਠੱਲ ਪਈ ਆ।
ਹੂੰ
ਪਾਣੀ ਕੱਟ ਨਹੀਂ ਕਰਦਾ ਹੈਗਾ ਮਿੱਟੀ ਨੂੰ।
ਜਿੰਨੀ ਤੇਜ਼ੀ ਦੇ ਨਾਲ ਪਾਣੀ ਹੁਣ ਜਾ ਰਿਹਾ, ਕੀ ਲੱਗਦਾ ਕਿ ਪਹਿਲਾਂ ਵੀ ਇੰਨੀ ਤੇਜ਼ੀ ਨਾਲ ਜਾਂਦਾ ਸੀ?
ਹਾਂ, ਪਹਿਲਾਂ ਵੀ ਆ ਰਿਹਾ ਸੀ, ਪਹਿਲਾਂ ਵੀ ਬਹੁਤ ਤੇਜ਼ ਆਇਆ ਪਾਣੀ।
ਹੂੰ
ਅੱਜ ਫੇਰ ਪਾਣੀ ਛੱਡਿਆ ਉਹਨਾਂ ਨੇ, ਪਿੱਛੇ ਪਿੱਛੇ ਤੇ ਆਇਆ ਪਾਣੀ, ਉੱਪਰ ਤੇ ਪਹਾੜਾਂ 'ਚ ਬਾਰਿਸ਼ ਬੁਰਸ਼ ਹੋਈ ਆ ਜੀ, ਪਿੱਛੇ ਤੇ ਡੈਮ ਤੋਂ ਆਇਆ ਹੋਣਾ ਪਾਣੀ ਰੋਪੜ ਸਾਹਿਬ।
ਹੂੰ ਤੁਹਾਡੀ ਜ਼ਮੀਨ ਹੈ ਇੱਥੇ?
ਸਾਡਾ ਪਿੰਡ ਲੋਕਲ ਟੱਪਰੀ ਅਮਰ ਸਿੰਘ, ਸਾਡਾ ਪਿੰਡ ਕੋਲ ਹੀ ਪੈਂਦਾ, 4-5 ਕਿਲੋਮੀਟਰ।
ਹੂੰ ਬਿਲਕੁਲ, ਪੰਜਾਬ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਨੌਜਵਾਨ ਲੱਗੇ ਹੋਏ ਨੇ, ਉਹ ਵਾਹੋ ਦਾਹੀ ਜਿਹੜੇ ਤੋੜੇ ਆ ਰਹੇ ਨੇ, ਗੱਟੇ ਆ ਰਹੇ ਨੇ, ਉਹਨਾਂ ਨੂੰ ਇੱਕ ਜਗ੍ਹਾ ਦੇ ਉੱਪਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸੇ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ, ਉਹਨਾਂ ਦਾ ਮਨੋਬਲ ਵੀ ਬਿਲਕੁਲ ਵੱਖਰੇ ਤਰੀਕੇ ਦਾ ਵੇਖਣ ਵਾਲਾ। ਬਾਈ ਜੀ, ਕਿੱਦਾਂ ਦੇਖਦੇ ਹੋ, ਜਿੱਥੇ ਨੌਜਵਾਨ ਲੱਗੇ ਹੋਏ ਆ ਉੱਥੇ ਬਜ਼ੁਰਗ ਮਾਤਾਵਾਂ ਵੀ, ਬੀਬੀਆਂ ਵੀ ਲੱਗੀਆਂ ਹੋਈਆਂ?
ਬਹੁਤ ਵਧੀਆ ਕੰਮ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ।
ਹੂੰ
ਸਾਡੇ ਭੈਣ ਭਾਈ ਲੱਗੇ ਹੋਏ ਆ। ਮੇਰਾ ਪਿੰਡ ਮਾਨਗੜ੍ਹ ਰਕਾਲੀ ਆ ਵੀਰ ਜੀ, ਅਸੀਂ ਉੱਥੇ ਤੇ ਆਏ ਆ, ਆਪ ਆਪਣੇ ਭੈਣ ਭਾਈਆਂ ਦੀ ਮਦਦ ਕਰਨ ਵਾਸਤੇ ਆਏ ਆ।
ਹੂੰ ਹੂੰ ਹੂੰ
ਹਾਂਜੀ
ਕੀ ਲੱਗਦਾ ਕਿ ਆਪਦੇ ਭਾਈਚਾਰੇ ਦਾ ਸਾਥ ਦੇਣ ਦੀ ਲੋੜ ਆ?
ਹਾਂਜੀ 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 ਹਾਂਜੀ। ਜੇ ਅਸੀਂ ਨਹੀਂ ਆਉਂਗੇ ਫਿਰ ਬੰਨ ਕਿਵੇਂ ਲੱਗ ਜਾਣਗੇ?
ਹੂੰ
ਜੇ ਭਾਈਚਾਰਾ ਨਹੀਂ ਆਊਗਾ ਉੱਠ ਕੇ ਫਿਰ ਬੰਨ ਕਿਵੇਂ ਲੱਗ ਜਾਣਗੇ?
ਤੁਸੀਂ ਕਦੋਂ ਕਦੇ ਲੱਗੇ ਹੋਏ ਹੋ?
ਮੈਂ ਸਵੇਰੇ ਲੱਗਿਆ ਤਾ ਜੀ, ਸਵੇਰ ਦੇ ਲੱਗੇ ਹੋਏ ਆ ਇੱਧਰ ਥੈਲੇ ਚੱਕ ਚੱਕ ਕੇ ਦੇਣ।
ਹੂੰ ਅੱਜ ਹੀ ਆਏ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਹੂੰ
ਸਾਰੇ ਪਿੰਡ ਤੋਂ ਆ ਰਹੇ ਨੇ ਬੰਦੇ, ਗਾਹਾਂ ਦੂਰ ਦੂਰ ਤੇ ਬੰਦੇ ਆਉਂਦੇ ਆ ਜੀ।
ਹੂੰ ਮਹਿਕਮੇ ਦੇ ਬੰਦੇ ਵੀ ਆ ਰਹੇ ਆ?
ਮਹਿਕਮੇ ਬਾਰੇ ਨਹੀਂ ਸਾਨੂੰ ਪਤਾ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਮਹਿਕਮੇ ਦੇ ਬੰਦੇ ਉਰੇ ਆ ਬੈਠੇ ਆ ਜਾਂ ਨਹੀਂ ਬੈਠੇ ਹੈਗੇ।
ਮਤਲਬ ਦਿਸੇ ਨਹੀਂ ਤੁਹਾਨੂੰ ਅਜੇ?
ਹਾਂ, ਅਸੀਂ ਉਹ ਉੱਥੇ ਲੱਗੇ ਹੋਏ ਜੀ ਸਾਹਮਣੇ, ਆਹ ਪੈੜੀ ਤੇ ਲੱਗੇ ਤੇ ਉੱਥੇ ਕਰਦੇ ਕੰਮ।
ਹੂੰ
ਠੀਕ ਹੈ ਜੀ।
ਇਧਰਲੀਆਂ ਤਸਵੀਰਾਂ ਨੇ, ਅੱਗੇ ਵੀ ਇੱਧਰ ਜਾ ਕੇ ਗੱਲਬਾਤ ਕਰਨ ਦਾ ਯਤਨ ਕਰਾਂਗੇ ਔਰ ਇਧਰਲੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਯਤਨ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਹੜੀ ਭਾਵਨਾ ਦੇ ਤਹਿਤ ਇੱਥੇ ਜਿਹੜੇ ਨੌਜਵਾਨ ਨੇ ਉਹ ਲੱਗੇ ਹੋਏ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਇੱਕ ਸਿਧਾਂਤ ਰਿਹਾ ਹੈ, ਰੂਲ ਰੈਗੂਲੇਸ਼ਨ ਲਿਆ ਹੈ ਕਿ ਜਦੋਂ ਵੀ ਕਿਸੇ ਤਰ੍ਹਾਂ ਦੀ ਪੰਜਾਬ ਦੇ ਵਿੱਚ ਸਮੱਸਿਆ ਆਈ, ਆਫਤ ਆਈ ਹੈ, ਤੇ ਪੰਜਾਬ ਦੇ ਸਿਰੜੀ ਲੋਕਾਂ ਨੇ ਹਰ ਪੱਖ ਤੋਂ ਸਮਰਥਨ ਦੇਣ ਦਾ ਯਤਨ ਕੀਤਾ। ਵੱਡੀ ਤਾਦਾਦ ਦੇ ਵਿੱਚ ਇੱਥੇ ਖਾਸ ਤੌਰ ਤੇ ਨੌਜਵਾਨੀ ਹੈ, ਜਿਸ ਨੌਜਵਾਨੀ ਦੇ ਬਾਬਤ ਬਹੁਤ ਸਾਰੀਆਂ ਕਹਾਣੀਆਂ ਬਣਾਈਆਂ ਜਾਂਦੀਆਂ ਨੇ, ਬਹੁਤ ਸਾਰੇ ਅਖਾਣ ਬਣਾਏ ਜਾਂਦੇ ਨੇ। ਉਹ ਨੌਜਵਾਨੀ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਵੇਗੀ ਔਰ ਇੱਥੇ ਪੂਰੇ ਤਤਪਰ ਹੋ ਕੇ ਜਿਹੜੇ ਨੌਜਵਾਨ ਨੇ ਉਹ ਡਟਵਾਂ ਸਾਥ ਦਿੰਦੇ ਹੋਏ, ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ। ਇੱਧਰਲੇ ਪਾਸੇ ਮੈਂ ਗੱਟਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਜਿਹੜੀ ਆਪਦੀ ਭੂਮਿਕਾ ਨਿਭਾਈ ਜਾ ਰਹੀ ਹੈ। ਬਾਈ ਜੀ, ਕਿੱਦਾਂ ਦੇਖਦੇ ਹੋ ਜਿਹੜੇ ਨੌਜਵਾਨਾਂ ਦਾ ਸਮਰਥਨ ਕਿੱਦਾਂ ਦਾ ਆ, ਇੱਥੇ ਕਿੰਨੀ ਕੁ ਤੇਜ਼ੀ ਦੇ ਨਾਲ ਨੌਜਵਾਨਾਂ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ?
ਮੇਰੇ ਨੌਜਵਾਨਾਂ ਦੇ ਸਾਥ ਆ, ਸਰਕਾਰ ਦਾ ਕੋਈ ਸਾਥ ਨਹੀਂ ਹੈਗਾ ਇੱਥੇ। ਨੌਜਵਾਨਾਂ ਦੇ ਸਾਥ ਆ, ਆਪਣੇ ਆਪ ਹੀ ਲੋਕ ਕਰ ਰਹੇ ਜੋ ਵੀ ਕਰ ਰਹੇ, ਆਪਣੇ ਆਪ ਹੀ ਪਿੰਡਾਂ ਵਿੱਚ ਥੱਲੇ ਲਿਆ ਰਹੇ ਆ, ਭਰ ਕੇ ਲਿਆ ਰਹੇ, ਭਰਨੇ ਦੀ ਕਿਹਾ ਵੀ ਭਰ ਕੇ ਥੱਲੇ ਲਿਆਓ, ਕੱਟੇ ਭਰ ਕੇ ਲਿਆ ਰਹੇ ਆ। ਯਾਨੀ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ।
ਮਹਿਕਮੇ ਵਾਲਾ ਵੀ ਨਹੀਂ ਕੋਈ ਆਇਆ?
ਮਹਿਕਮੇ ਵਾਲਾ ਬੰਦਾ ਕੋਈ ਦਿਖਦਾ ਨਹੀਂ ਹੈਗਾ, ਆਮ ਲੋਕ ਲੱਗੇ ਪਏ ਆ। ਹਾਂ।
ਨਹੀਂ, ਕੀ ਲੱਗਦਾ ਕਿ ਤੁਸੀਂ ਕਹਿੰਦੇ ਹੋ ਸਰਕਾਰ ਦਾ ਕਿਸੇ ਤਰ੍ਹਾਂ ਦਾ ਕੋਈ ਸਮਰਥਨ ਨਹੀਂ, ਕਿ ਐਮਐਲਏ ਸਾਹਿਬ ਆਏ ਨਹੀਂ ਇੱਥੇ?
ਐਮਐਲਏ ਸਾਹਿਬ ਗੇੜਾ ਮਾਰਨ ਆਉਂਦੇ ਆ, ਆ ਹੁਣ ਆਏ ਆ, ਗੇੜਾ ਮਾਰ ਕੇ ਲੰਘ ਗਏ। ਵੀ ਪ੍ਰਸ਼ਾਸਨ ਕੋਈ ਆ ਕੇ ਆਪ ਲੱਗਣ, ਕੋਈ ਜੇਸੀਬੀ ਆਉਣ, ਆਮ ਲੋਕਾਂ ਦੇ ਟਰੈਕਟਰ ਆ ਦੇਖ ਲਓ, ਆਮ ਲੋਕ ਪਿੰਡਾਂ ਵਿੱਚ ਭਰ ਕੇ ਲਿਆਉਂਦੇ ਆ ਕੱਟੇ ਥੈਲੇ ਦੇ, ਆਮ ਲੋਕ ਲੈ ਕੇ ਆਉਂਦੇ ਆ। ਸਰਕਾਰ ਦਾ ਕੋਈ ਇੱਥੇ ਉਹ ਨਹੀਂ ਆਇਆ ਹੈਗਾ ਵੀ ਸਰਕਾਰ ਲੈ ਕੇ ਆਈ ਥੈਲੇ ਭਰ ਕੇ ਜਾਂ ਥੈਲੇ ਲਿਆਈ ਸਰਕਾਰ।
ਜਿਹੜੇ ਟਰੈਕਟਰਾਂ ਦੇ ਦਿਨ ਰਾਤ ਨੌਜਵਾਨ ਰਾਟ ਕਢਾਈ ਜਾਂਦੇ ਆ, ਇਹਦੇ ਵਿੱਚ ਜਿਹੜਾ ਤੇਲ ਪੈਂਦਾ ਉਹ ਨੌਜਵਾਨ ਪੱਲਿਓਂ ਪਾ ਰਹੇ?
ਪੱਲੇ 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 ਪਿੰਡ ਪਿੰਡ ਪੱਧਰ ਤੇ ਇਕੱਠਾ ਕਰਕੇ ਪੱਲੇ ਫੂਕ ਰਹੇ ਲੋਕ ਸਭ ਆਪਣੇ ਆਪ। ਹਾਂ ਜੀ।
ਬਿਲਕੁਲ, ਸਾਡੇ ਨਾਲ ਨੌਜਵਾਨ ਹੋਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੋਬਨ, ਕਿਵੇਂ ਦੇਖਦੇ ਹੋ ਕਿ ਲਗਾਤਾਰ ਲੱਗੇ ਹੋਏ ਹੋ, ਤਾਂ ਇਸ ਚੀਜ਼ ਨੂੰ ਲੈ ਕੇ ਕੀ ਲੱਗਦਾ ਕਿ ਪਾਣੀ ਹੈ ਜਿਹੜਾ ਉਹ ਕਿੰਨਾ ਕੁ ਵਧਿਆ ਹੈ, ਨੌਜਵਾਨਾਂ ਦਾ ਜਾਂ ਲੋਕਾਂ ਦਾ ਕਿੰਨਾ ਕੁ ਸਮਰਥਨ ਜਾਪਦਾ ਹੈ?
ਬਾਈ ਨੌਜ ਪੰਜਾਬ ਦਾ ਜਜ਼ਬੇ ਨੂੰ ਸਲਾਮ ਹੈ। ਆ ਪੰਜਾਬ ਦੇ ਜਿਹੜੀਆਂ ਨਿਸ਼ਾਨ ਸਾਹਿਬ ਲਾ ਕੇ ਟਰੈਕਟਰ ਟਰਾਲੀਆਂ ਗੂੰਜਦੀਆਂ ਆ ਰਹੀਆਂ, ਇਹ ਸਰਕਾਰਾਂ ਨੂੰ ਇਹਨਾਂ ਤੇ ਖਤਰਾ ਬਹੁਤ ਆ ਟਰੈਕਟਰ ਟਰਾਲੀਆਂ ਤੇ। ਇਹਨਾਂ ਦਾ ਪ੍ਰਸ਼ਾਸਨ ਦਾ ਤਾਰਾਂ ਲੈ ਕੇ ਆਏ ਬਾਈ ਜਾ ਕੇ ਟਰੈਕਟਰ ਪਰ ਤੇ ਇਹਨਾਂ ਦੇ ਗੱਡੀਆਂ ਨਹੀਂ ਬੜੀਆਂ ਉਰੇ ਯਾਰ ਬੰਨ ਪਰ। ਹੁਣ ਵੀ ਤਾਂ ਇਹਨਾਂ ਦੇ ਅੱਤਵਾਦੀਆਂ, ਜਿਹੜੇ ਸਾਨੂੰ ਸਿੱਖਾਂ ਨੂੰ ਅੱਤਵਾਦੀ ਕਹਿੰਦੇ, ਅੱਤਵਾਦੀਆਂ ਦੇ ਟਰੈਕਟਰ ਕੰਮ ਆਏ ਆ। ਹੁਣ ਤਾਰਾਂ ਚੱਕ ਕੇ ਲੈ ਕੇ ਆਏ ਆ, ਗੱਟੇ ਲੈ ਕੇ ਆਉਣੇ, ਸਾਰੇ ਟਰੈਕਟਰਾਂ ਬਾਰੇ ਕੰਮ ਹੋ ਰਿਹਾ ਯਾਰ। ਸਿੱਖਾਂ ਦੇ ਜਜ਼ਬੇ ਨੂੰ ਸਲਾਮ ਹੈ। ਸੰਗਤ ਬਾਈ ਜਿੱਥੇ ਦੇ ਵੀ ਸੰਗਤ ਨੂੰ ਪਤਾ ਲੱਗਦਾ ਸਾਨੂੰ ਬਾਈ ਫੋਨ ਆ ਜਾਂਦੇ ਆ ਜਿਹੜੇ ਵੀ ਅਸੀਂ ਕੀ ਲੈ ਕੇ ਆਈਏ ਸੇਵਾ, ਕੋਈ ਗੱਟੇ ਲੈ ਕੇ ਆ ਰਿਹਾ, ਕੋਈ ਜਿਹਦਾ ਤਾਰ ਲੈ ਕੇ ਆ ਰਿਹਾ, ਜਿਹਨਾਂ ਜਾਲ ਬੰਨ੍ਹਦੇ ਆ, ਕੋਈ ਕੁਛ ਲੈ ਕੇ ਜੀਤੇ ਯਾਰ, ਜੋ ਵੀ ਬਾਈ ਸਰਦਾ ਲੈ ਕੇ ਆ ਰਿਹਾ। ਔਰ ਮੁੰਡੇ ਨੌਜਵਾਨੀ ਜੋ ਵੀ ਹੈ ਸਾਰੇ ਕੁਛ ਆ ਰਹੇ ਆ, ਉਰੇ ਸੇਵਾ ਵੀ ਕਰ ਰਹੇ ਆ।
ਕੀ ਲੱਗਦਾ ਕਿ ਰੱਬ ਨਾ ਕਰੇ ਜੇ ਇੱਥੇ ਕੋਈ ਇਦਾਂ ਦੀ ਭਾਵੀ ਵਾਪਰਦੀ, ਕਿਉਂਕਿ ਚੰਗੀ ਗੱਲ ਹੋਈ ਕਿ ਇੱਥੇ ਲੋਕਾਂ ਨੇ ਦੇਖਿਆ ਤੇ ਉਸ ਤੋਂ ਬਾਅਦ ਇਕੱਠ ਹੋਇਆ, ਲੋਕਾਂ ਨੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਲਗਾਤਾਰਤਾ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਰੱਬ ਨਾ ਕਰੇ ਕਿ ਜੇ ਇੱਥੇ ਇਦਾਂ ਦੀ ਕੋਈ ਭਾਵੀ ਵਾਪਰਦੀ ਤੇ ਨੁਕਸਾਨ ਕਿੰਨਾ ਕੁ ਹੋਣ ਦਾ ਖਦਸ਼ਾ?
ਬਈ ਪਹਿਲੇ ਦਿਨ ਤਾਂ ਇੱਥੇ ਇਕੱਠੇ ਨਹੀਂ ਹੋਇਆ ਹਨਾ, ਜਦ ਪਾੜ ਜ਼ਿਆਦਾ ਪੈਣੀ ਸ਼ੁਰੂ ਹੋ ਗਈ। ਆਹ ਦੇਖ ਲਓ, ਆਹ ਜਿੱਥੇ ਪਾਣੀ ਚੱਲਦਾ ਨਾ, ਆਹ ਟੱਕਰ ਤੇ ਇੱਧਰ ਟੱਕਰ ਹੈ, ਉਰੇ ਦਰਖਤ ਖੜੇ, ਪਪੂਲਰ ਖੜੇ ਸੀਗੇ ਸਾਰੇ ਚ ਬਈ 1.5-2 ਕਿੱਲੇ। ਇਹ ਪਹਿਲੇ ਦਿਨ ਦੋ ਕੁ ਲਾਈਨਾਂ ਰਹਿ ਗਈਆਂ, ਤਾਂ ਰਾਤ ਨੂੰ ਸੰਗਤ ਨੂੰ ਅਪੀਲ ਕਰੀ, ਜਿਹਦੇ ਜਿਹਦੇ ਮਾਧਿਅਮ ਰਾਹੀਂ ਜਿਹੜਾ ਜਿਹੜਾ ਵੀ ਆਪਣਾ ਆਈਡੀਆ, ਜਿਹਨੇ ਜਿਹਨੇ ਜੋ ਸਰਿਆ, ਸੰਗਤ ਨਾਲ ਇੱਕ ਬੇਨਤੀ ਲਾਈ, ਤਾਂ ਉਹ ਰਾਤ ਤੜਕੇ 4 ਵਜੇ ਜਿਹੜਾ ਬੰਨ ਹੈ ਇਹਨੂੰ ਪਾੜ ਪੈਣਾ ਸ਼ੁਰੂ ਹੋ ਗਿਆ ਤੜਕੇ 4 ਵਜੇ। ਸਿਰਫ 5-6 ਬੰਦੇ ਸੀਗੇ ਅਸੀਂ ਤੜਕੇ ਨੂੰ, ਪਰਸੋਂ ਰਾਤ ਤੜਕੇ ਦੀ ਗੱਲ ਹੈ। ਫਿਰ ਜਿੰਨੇ ਵੀ ਦਰਖਤ ਕਟਰ ਹੈਗਾ ਸੀਗਾ ਸਾਡੇ ਕੋਲ, ਦਰਖਤ ਵੱਢ ਕੇ ਵੱਢਣੇ ਸ਼ੁਰੂ ਕਰਕੇ ਅਸੀਂ ਸਿੱਟੇ। ਚੱਲ ਲੋਕਲ ਸੰਗਤ ਨੂੰ ਫੋਨ ਮਾਰਿਆ ਤਾਂ ਸੰਗਤ ਦਾ ਇਕੱਠ ਹੋਇਆ। ਫਿਰ ਆਪਣੇ ਸਿੱਖ ਰੈਜੀਮੈਂਟ ਲੱਗੀ ਹੋਈ ਹੈ, ਸਿੱਖ ਰੈਜੀਮੈਂਟ ਦੇ ਜਵਾਨ ਵੀ ਉੱਥੇ ਸੀਗੇ। ਫਿਰ ਇਹਨੂੰ ਬੰਨ੍ਹ ਨੂੰ ਬੰਨਣਾ ਸ਼ੁਰੂ ਕਰਤੇ ਆ ਰੈਜੀਮੈਂਟ, ਕਿਉਂਕਿ ਹਰੇਕ ਕੰਮ ਕਰਨ ਲਈ ਤਕਨੀਕ ਚਾਹੀਦੀ ਹੈ। ਸੇਵਾ ਸੰਗਤ ਕਰੀ ਗਈ, ਜਿਹੜੇ ਫੌਜ ਦੇ ਜਵਾਨ ਸੀਗੇ ਇਹਨਾਂ ਨੇ ਤਕਨੀਕ ਦੱਸੀ ਗਈ ਵੀ ਇੱਥੇ ਇੱਥੇ ਸਿੱਟੋ। ਉਹ ਸਿੱਟਦੇ ਸਿੱਟਦੇ ਆ ਬੰਨ ਲਾਇਆ, ਤਾਂ ਹੁਣ ਇਹੀ ਬੰਨ ਰਾਤ ਤੜਕੇ 1:30-2 ਵਜੇ ਧੱਸ ਗਿਆ ਆ, ਹੁਣ ਉਹੀ ਬੰਨ ਦੁਬਾਰਾ ਲਾਇਆ ਜਾ ਰਿਹਾ।
ਜਿੰਨਾ ਵੀ ਮਟੀਰੀਅਲ ਇਕੱਠਾ ਕੀਤਾ ਆ, ਗੱਟੇ ਭਰੇ ਜਾ ਰਹੇ ਆ, ਕਰੇਟ ਆ ਰਹੇ ਆ, ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਆ ਰਹੀਆਂ, ਫਿਰ ਇਹਨਾਂ ਦਾ ਇੰਤਜ਼ਾਮ ਕਿੱਦਾਂ ਹੋਇਆ?
ਬਈ ਇੰਤਜ਼ਾਮ ਜਿਹੜੇ ਲੋਕਲ ਸੰਗਤਾਂ, ਲੋਕਲ ਪਿੰਡ ਔਰ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਰਿਹਾ ਬਾਈ, ਟਰੈਕਟਰ ਟਰਾਲੀ ਆਪਣੀ ਭਰ ਕੇ ਲੈ ਕੇ ਆ ਰਿਹਾ ਤਾਂ। ਔਰ ਜੇ ਬਾਈ ਪਾੜ ਪੈ ਜਾਂਦਾ ਤਾਂ ਲੁਧਿਆਣੇ ਤੱਕ ਮਾਰ, ਮਾਛੀਵਾੜਾ ਸਾਹਿਬ ਤੱਕ ਤਾਂ ਐ ਹੋਣਾ ਤਾਂ ਵੀ ਉਰੇ ਕੋਈ ਪਿੰਡ ਵੀ ਹੁੰਦਾ ਤਾਂ। ਬਈ ਇਹ 20 ਫੁੱਟ ਉੱਚਾ ਹੈਗਾ, ਆਹ ਜਿਹੜੀ ਇੱਧਰ ਬੰਨ ਤੇ ਇੱਧਰ ਆ, ਇਹ ਨੀਵੀਂ ਧਰਤੀ ਆ ਬਹੁਤ ਜ਼ਿਆਦਾ। ਔਰ ਇਹਦਾ ਪਤਾ ਵੀ ਨਹੀਂ ਤਾਂ ਲੱਗਣਾ ਵੀ ਉਰੇ ਕੋਈ ਪਿੰਡ ਹੁੰਦੇ ਸੀਗੇ। ਦਰਿਆ ਨੇ ਆਪਣਾ ਰਸਤਾ ਹੀ ਇੱਧਰ ਨੂੰ ਬਣਾ ਲੈਣਾ ਤਾਂ, ਪਾਣੀ ਇੱਧਰ ਨੂੰ ਜਾਣਾ ਨਹੀਂ ਤਾਂ ਮੇਨ ਦਰਿਆ 'ਚ ਰਸਤਾ ਹੀ ਇੱਧਰ ਨੂੰ ਬਣਾ ਲੈਣਾ ਤਾਂ ਲੁਧਿਆਣੇ ਤੱਕ ਮਾਰ ਕਰਨੀ ਦੀ ਹੈ ਪਾਣੀ ਨੇ। ਇਹ ਤਾਂ ਹੁਣ ਸੰਗਤ ਨੇ, ਸਿੱਖ ਰੈਜੀਮੈਂਟ ਲੱਗੀ ਹੋਈ ਆ, ਆਪਣਾ ਪੂਰਾ ਸਹਿਯੋਗ ਆ ਸਭ ਦਾ, ਲੱਗੇ ਹੋਏ ਆ, ਸਿੱਖ ਸੰਗਤਾਂ ਲੱਗੀਆਂ ਹੋਈਆਂ।
ਸਰਕਾਰ ਦਾ ਵੀ ਬੜਾ ਵੱਡਾ ਸਮਰਥਨ ਹੋਣਾ, ਕਿਉਂਕਿ ਇਲਾਕਾ ਪੈਂਦਾ ਉਹਨਾਂ ਦਾ, ਐਮਐਲਏ ਸਾਹਿਬ ਨੇ ਉਹਨਾਂ, ਉਹ ਮਾਰਦੇ ਹੋਣੇ ਗੇੜਾ ਇੱਥੇ, ਸਮਰਥਨ ਦਿੰਦੇ ਲੋਕਾਂ ਨੂੰ?
ਗੇੜਾ ਮਾਰਦੇ ਆ, ਦੋ ਥੈਲੇ ਮੋਢੇ 'ਤੇ ਰੱਖ ਕੇ, ਜਿਹੜਾ ਵੀ ਕੋਈ ਆਉਂਦਾ ਐਮਐਲਏ, ਮੰਤਰੀ, ਜਿਹੜੀ ਪਾਰਟੀ ਆਉਂਦਾ, ਦੋ ਥੈਲੇ ਮੋਢੇ 'ਤੇ ਰੱਖਦੇ ਆ। ਆਪਣਾ ਚਿੱਟਾ ਕੁੜਤਾ ਪਜਾਮਾ ਜਾਣ ਕੇ ਪਾ ਕੇ ਆਉਂਦੇ ਆ ਵੀ ਉਹਦੇ ਪਰ ਕੋਈ ਕੱਪੜੇ ਊਂ ਤਾਂ ਗੰਦੇ ਘੱਟ ਦਿਖਦੇ ਆ, ਚਿੱਟੇ ਕੁੜਤੇ ਪਜਾਮੇ ਜ਼ਿਆਦਾ ਲਿਬੜਦੇ ਆ ਆਪਣੇ। ਉਹ ਪਾ ਕੇ ਆਉਂਦੇ ਆ, ਦੋ ਗੱਟੇ ਚੱਕਦੇ ਆ, ਉਹ ਛਿੱਟੇ ਛੁੱਟੇ ਪੈ ਜਾਂਦੇ, ਆਪਣੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ।
ਆਰ ਪ੍ਰਸ਼ਾਸਨ ਜਿਹੜਾ ਉਰੇ ਮੌਜੂਦ ਰਹਿੰਦਾ, ਇੱਕ SDO, ਇੱਕ JE, ਉਹਨਾਂ ਦੇ ਪੈਰ ਦੇਖਣੇ ਵਾਲੇ ਆ, ਪਾਟੇ ਪਏ। ਉੱਧਰ ਉਹ ਬੰਦੇ ਦੋ ਸਾਡੇ ਨਾਲ ਉੱਦਣ 3 ਦਿਨ ਹੋ ਗਏ ਸਾਨੂੰ, ਉਹ ਬੰਦੇ 3 ਦਿਨ ਦੇ ਸਾਡੇ ਨਾਲ ਲੱਗੇ ਹੋਏ ਆ।
MLA ਸਾਹਿਬ ਨੇ ਪੱਕੀ ਕੀਤੀ ਹੋਣੀ ਉਹਨਾਂ ਨੂੰ ਵੀ ਤੁਸੀਂ ਰਹਿਣਾ ਇੱਥੇ।
MLA ਨੂੰ ਬਾਈ ਕਿਆ ਕਰੀਏ, ਫੋਟੋ ਖਿਚਾ ਕੇ ਚਲੇ ਜਾਂਦਾ। ਅਸੀਂ ਤਾਂ ਉਹਨੂੰ ਕਹਿੰਦੇ ਆ, ਜਿਹੜਾ ਵੀ ਲੀਡਰ ਆਉਂਦਾ ਉਹਨੂੰ ਕਹਿੰਦੇ ਆ ਵੀ ਜਿਹਦਾ ਹਲਕਾ ਪੈਂਦਾ ਭਾਈ ਤੇਰਾ ਹਲਕਾ, ਤੈਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਤੈਨੂੰ ਤਾਂ ਉਰੇ ਬੰਨ ਕੇ ਮਾੜਾ ਜਿਹਾ ਸਹਿਫਾ ਪਾ ਕੇ ਘਟੀਆ ਜਿਹੇ ਕੱਪੜੇ ਇੱਥੇ ਉਰੇ ਬੰਨ ਲਵਾਉਣਾ ਚਾਹੀਦਾ ਤਾਂ ਜਿਵੇਂ ਸੰਗਤ ਲੱਗੀ ਹੋਈ ਆ। ਇਹਦਾ ਚਿੱਟੇ ਕੁੜਤੇ ਪਜਾਮੇ ਪਾ ਕੇ ਆਉਂਦੇ ਆ, ਬਸ ਚਲੇ ਜਾਂਦੇ ਆ ਆਪਣਾ, ਬਸ ਰਾਜਨੀਤੀ ਕਰ ਰਹੇ ਆ। ਇਹ ਸਰਕਾਰਾਂ ਨੇ ਬਾਈ ਸਾਨੂੰ ਕਿਆ ਦੇਣਾ? ਇਹ ਤਾਂ ਇਹਨਾਂ ਨੂੰ ਸਾਡੀਆਂ ਜ਼ਮੀਨਾਂ ਰੜਕਦੀਆਂ, ਸਾਡੀਆਂ ਦਾੜੀਆਂ ਰੜਕਦੀਆਂ ਇਹਨਾਂ ਨੂੰ ਯਾਰ। ਠੀਕ ਹੈ, ਅਸੀਂ ਇਹਨਾਂ ਤੇ ਲੈਂਡ ਪੂਲਿੰਗ ਨੀਤੀ ਰੱਦ ਕਰਵਾਈ, ਅਸੀਂ ਲੈਂਡ ਪੂਲਿੰਗ ਨੀਤੀ ਰੱਦ ਕਰਾਈ ਇਹਨਾਂ ਦੀ, ਆਪਾਂ ਰੱਦ ਕਰਾਈ ਇਹਨਾਂ ਨਾਲ ਲੜ ਕੇ। ਇਹ ਹੁਣ ਇਹਨਾਂ ਨੇ ਦੇਖਿਆ ਵੀ ਪੰਜਾਬੀ ਹਰੇਕ ਜਗ੍ਹਾ ਅੜ ਜਾਂਦੇ ਆ। ਠੀਕ ਹੈ, ਹੁਣ ਦੇਖਿਆ ਵੀ ਇਹਨਾਂ ਨੂੰ ਕਿਹਾ, ਇਹਨਾਂ ਨੂੰ ਆ ਪਾਣੀ ਨਾਲ ਹੜਾ ਦਿਓ। ਆਰ ਸਰਹੰਦ ਫੀਡਰ ਨਹਿਰ ਆ, ਜਿਹਨੂੰ ਨੀਲੋ ਨਹਿਰ ਵੀ ਕਹਿ ਦਿੰਦੇ ਆ, ਇਹ ਪੂਰੇ ਮਾਲਵੇ ਵਿੱਚ ਜਾਂਦੀ ਹੈ, ਅੱਗੇ ਰਾਜਸਥਾਨ ਜਾਂਦੀ ਹੈ। ਹੁਣ ਵੀ ਬਾਈ ਖਾਲੀ ਪਈ ਹੈ, ਹਫ਼ਤਾ ਹੋ ਗਿਆ ਇਹ ਨਹਿਰ ਖਾਲੀ ਚੱਲਦੇ ਨੂੰ।
ਤੇ ਤੁਸੀਂ ਮਹਿਕਮੇ ਨੂੰ ਸਵਾਲ ਨਹੀਂ ਕੀਤੇ ਵੀ ਇਹ ਖਾਲੀ ਹੋਣ ਦਾ ਕਾਰਨ ਕੀ ਹੈ?
ਮੈਂ ਕਹਿੰਦਾ ਸਵਾਲ ਬਾ ਕੋਈ ਹੈ ਹੀ ਨਹੀਂ, ਪੁੱਛੇ ਨਹੀਂ ਯਾਰ, ਕੋਈ ਪੁੱਛੇ ਨਹੀਂ ਹੈ ਕਿਸੇ ਦੀ।
ਨਹੀਂ, ਤੁਹਾਡੇ ਕੋਲੇ ਵੀ ਰਾਈਟਸ ਹੈਗੇ ਨੇ, ਤੁਸੀਂ ਪੁੱਛ ਸਕਦੇ ਆ ਜਾ ਕੇ ਉਹਨਾਂ ਨੂੰ।
ਬਈ ਇਹ ਰੋਪੜ ਹੈੱਡ ਵਰਕਸ ਆ ਜਿਹੜਾ, ਉੱਥੇ ਤੋਂ ਚੱਲਦੀ ਹੈ। ਕੋਈ ਉੱਥੇ ਇਹਨਾਂ ਨੇ ਆਪਣੇ ਪੁਲਿਸ ਲਾਈ ਹੋਈ ਹੈ, ਜਾਣੇ ਨਹੀਂ ਦਿੰਦੇ ਯਾਰ ਕਿਸੇ ਨੂੰ ਉੱਥੇ। ਸੰਗਤ ਨੂੰ ਆਏ ਆ ਵੀ ਚਲੋ ਮਾਰ ਤਾਂ ਪਏ ਰਹੀ ਹੈ, ਹੁਣ ਉਹਨਾਂ ਨਾਲ ਜੂਝੂਗੇ ਕਿ ਆ ਬੰਨ ਦਰਿਆ ਨਾਲ ਜੂਝੂਗੇ? ਇਹ ਤਾਂ ਹੁਣ ਬਾਈ ਆਪਣੇ ਲੋਕਾਂ ਨੂੰ ਇਹ ਕਰਨਾ ਪੈਣਾ ਸਾਰਾ ਕੁਛ। ਇਹ ਸਰਕਾਰਾਂ ਨੇ ਸਾਨੂੰ ਮਾਰਨਾ ਹੈ। ਔਰ ਆਪਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਇਹਨਾਂ ਸਰਕਾਰਾਂ ਦਾ ਸਾਥ ਛੱਡ ਦਿਓ। ਜੇ ਤੁਸੀਂ ਪੰਜਾਬ ਨੂੰ ਬਚਾਉਣਾ, ਜਿਹੜਾ ਬੰਦਾ ਪੰਥ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਜਿਹਦੇ ਪਿੱਛੇ 5-7 ਕੌਮ ਦੇ ਪਰਚੇ ਹੈ ਉਹ ਗੱਲ ਕਰਦਾ, ਜਾਂ ਪੰਜਾਬ ਦੇ ਪਿੱਛੇ ਜਿਹਦੇ ਪਰਚੇ ਆ, ਉਹ ਪਰਚੇ ਨਹੀਂ ਜਿਹੜੇ ਆਹ ਮਾਈਨਿੰਗ ਦੇ ਪਿੱਛੇ ਹੋਏ ਵੇ ਆ, ਕਿਸੇ ਇਹਨਾਂ ਦੇ ਘਟਾਲੇ ਪਿੱਛੇ ਪਰਚੇ ਹੋਏ ਵੇ ਆ, ਉਹ ਪਰਚਿਆਂ ਦੀ ਗੱਲ ਨਹੀਂ ਕਰਦਾ। ਜਿਹਦੇ ਕੌਮ ਦੇ ਪਰਚੇ ਹੋਏ ਵੇ ਆ, ਉਹ ਬੰਦਿਆਂ ਨੂੰ ਵੋਟ ਪਾ ਕੇ ਜਿਤਾਓ, ਆਪਣੇ ਖਾਲਸਾ ਰਾਜ ਵੱਲ ਮੂੰਹ ਕਰੋ। ਆਹ ਟਰੈਕਟਰ ਦੀ ਦਿਖਾ ਦਿਓ, ਆਹ ਟਰੈਕਟਰ ਖੜਾ, ਸੰਤਾਂ ਦੀ ਫੋਟੋ ਲੱਗੀ ਹੋਈ ਆ। ਇਹ ਨਾ ਆਹ ਵੀਰ ਚਲਾ ਰਿਹਾ ਸੀਗਾ ਟਰੈਕਟਰ, ਝਾੜੂ ਵਾਲੇ ਬੰਦੇ ਆ ਕੇ ਕਹਿੰਦੇ ਆ ਪੋਸਟਰ ਕਾਹਤੇ ਲਾਇਆ ਸੰਤਾਂ ਦਾ, ਸੰਤਾਂ ਦੇ ਗੀਤ ਬੰਦ ਕਰਾਉਣ ਲੱਗ ਗਏ। ਪਾਈ ਦੀਪੜ ਪੂਰੀ ਇਹਨਾਂ ਦੀ ਇਹ ਮਨਸ਼ਾ ਸਾਨੂੰ ਉਰੇ ਪਤਾ ਲੱਗਦੀ ਹੈ ਝਾੜੂ ਵਾਲਿਆਂ ਦੀ।
ਪਿੰਡ ਵਾਲੇ ਸੀਗੇ।
ਇਹ ਜਿਹੜੇ ਝਾੜੂ ਦੇ ਭਮੱਕੜ ਬਣੇ ਹੋਏ ਆ, ਇਹ ਸਾਤੇ ਸੰਕ ਉਰੇ ਲੋਕਲ ਹੈ, ਉਹਨਾਂ ਨੂੰ ਬੰਨ ਦੀ ਘੱਟ ਫਿਕਰ ਆ, ਸੰਤਾਂ ਦੀ ਫੋਟੋ ਲਵਾਉਣ ਦੀ ਜ਼ਿਆਦਾ ਫਿਕਰ ਹੈ। ਉਰੇ ਦਾ ਬੰਦਾ ਕਹਿੰਦਾ ਹੈਪੀ ਹੈਪੀ ਨਾ ਉਰੇ ਦਾ ਉਹਦਾ।
ਬਿਲਕੁਲ, ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਇਧਰਲੇ ਪਾਸੇ ਤੋਂ ਇਹ ਨੌਜਵਾਨ ਗੱਟੇ ਚੱਕਦੇ ਨੇ ਔਰ ਅਗਲੇ ਪਾਸੇ ਨੂੰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇੱਕ ਤੋਂ ਦੂਜਾ, ਦੂਜੇ ਤੋਂ ਬਾਅਦ ਤੀਜਾ, ਔਰ ਲਗਾਤਾਰ ਜਿਹੜੇ ਗੱਟੇ ਆ ਉਹ ਅਗਲੇ ਪਾਸੇ ਕਰੇਟ ਦੇ ਵਿੱਚ ਟਿਕਾਏ ਜਾ ਰਹੇ ਨੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਇੱਥੇ ਪਾਣੀ ਨੂੰ ਲੈ ਕੇ ਕਿਸੇ ਤਰੀਕੇ ਦਾ ਕੋਈ ਸਹਿਮ ਦਾ ਮਾਹੌਲ ਨਾ ਬਣ ਸਕੇ। ਤੇ ਖਾਸ ਤੌਰ ਤੇ ਨੌਜਵਾਨਾਂ ਦੇ ਵੱਲੋਂ ਕਰੇਟਾਂ ਦੇ ਵਿੱਚ ਇਹ ਜਿਹੜੇ ਮਿੱਟੀ ਵਾਲੇ ਭਰੇ ਹੋਏ ਗੱਟੇ ਟਿਕਾਏ ਜਾ ਰਹੇ ਨੇ। ਔਰ ਇਸੇ ਨੂੰ ਲੈ ਕੇ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਚਮਕੌਰ ਸਾਹਿਬ ਦੇ ਨੇੜਲੇ ਪਾਸੇ ਜਿਸ ਜਗ੍ਹਾ ਦੇ ਉੱਪਰ ਸਤਲੁਜ ਦਰਿਆ ਮਾਝੇ ਦੇ ਤੇ ਮਾਲਵੇ ਦੇ ਬਹੁਤ ਸਾਰੇ ਪਿੰਡਾਂ ਨੂੰ ਮਾਰ ਕਰਦਾ ਹੈ, ਤਾਂ ਇਸੇ ਜਗ੍ਹਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਖਾਸ ਤੌਰ ਤੇ ਇੱਧਰ ਦੀਆਂ ਵੀ ਤਸਵੀਰਾਂ ਅੱਗੇ ਜਾ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਸਮਾਜ ਸੇਵੀ ਨੇ, ਗੁਰੂ ਕੇ ਸਿੱਖ ਨੇ, ਉਹਨਾਂ ਦੇ ਵੱਲੋਂ ਲੰਗਰ ਲਗਾਏ ਹੋਏ ਨੇ, ਲੰਗਰ ਲਗਾਉਣ ਦੀਆਂ ਤਸਵੀਰਾਂ ਨੇ, ਸੇਵਾ ਕੀਤੀ ਜਾ ਰਹੀ ਆ। ਤਾਂ ਇਹਨਾਂ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਉਹ ਚੜ੍ਹਦੀ ਕਲਾ ਦੀਆਂ ਤਸਵੀਰਾਂ ਦੇਖ ਸਕਦੇ ਹੋ। ਜਿਹੜਾ ਪੰਜਾਬ ਚੜ੍ਹਦੀ ਕਲਾ ਦੀ ਗੱਲ ਕਰਦਾ, ਜਦੋਂ ਵੀ ਕੋਈ ਪੰਜਾਬ ਦੇ ਉੱਪਰ ਚੁਣੌਤੀ ਆਉਂਦੀ ਹੈ, ਕੋਈ ਕੁਦਰਤੀ ਆਫਤ ਆਈ ਹੈ, ਤੇ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਆਪਣੇ ਭਾਈਚਾਰੇ ਦੇ ਨਾਲ ਨਾਲ ਦੁਨੀਆ ਦੇ ਤਮਾਮ ਸਾਰੇ ਵਰਗਾਂ ਦਾ ਡਟਵਾਂ ਸਮਰਥਨ ਕੀਤਾ ਹੈ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਫਤਿਹ, ਵਾਹਿਗੁਰੂ ਜੀ।
ਬਾਬਾ ਜੀ, ਕਿੱਦਾਂ ਚੱਲ ਰਹੀਆਂ ਸੇਵਾਵਾਂ, ਲੋਕਾਂ ਦਾ ਕਿੰਨਾ ਕੁ ਸਮਰਥਨ ਜਾਪਦਾ ਆ?
ਸੇਵਾਵਾਂ ਬਹੁਤ ਵਧੀਆ ਚੱਲ ਰਹੀਆਂ ਜੀ, ਤੇ ਬਾਕੀ ਇਲਾਕੇ ਦਾ ਸੰਗਤ ਦਾ ਸਹਿਯੋਗ ਆ ਜਿਹੜਾ ਉਹ 3 ਦਿਨ ਹੋ ਗਏ ਆ ਲਗਾਤਾਰ ਲੱਗਦਾ, ਹੁਣ 2-3 ਦਿਨ ਹਾਲੇ ਹੋਰ ਆ ਜਿਹੜੀਆਂ ਇਹ ਜਾਰੀ ਰਹਿਣੀਆਂ। ਤੇ ਬਾਕੀ ਅਸੀਂ ਪਿੰਡ ਭੈਰੋ ਮਾਜਰੇ ਦੇ ਸੰਤ ਬਾਬਾ ਕਰਤਾਰ ਸਿੰਘ ਜੀ ਉਹਨਾਂ ਦੇ ਵੱਲੋਂ, ਇਹ ਸੰਤ ਬਾਬਾ ਸੁਖਪਾਲ ਸਿੰਘ ਉਹਨਾਂ ਵੱਲੋਂ ਹੁਕਮ ਤਾਂ ਜਿਹੜਾ ਇਹ ਪ੍ਰਸ਼ਾਦਾ ਲੈ ਕੇ ਇਲਾਕੇ ਦੇ ਸਹਿਯੋਗ ਦੇ ਨਾਲ ਸਾਰਾ ਇਹ ਪ੍ਰਸ਼ਾਦੇ ਦਾ ਜਿਹੜਾ ਚੱਲ ਰਿਹਾ ਲੰਗਰ।
ਅੱਜ ਦੀ ਇਸ ਮੁਹਿੰਮ ਦੇ ਵਿੱਚੋਂ ਸਭ ਤੋਂ ਵੱਧ ਨੰਬਰ ਨੌਜਵਾਨਾਂ ਨੂੰ ਦਿੱਤੇ ਜਾਣਗੇ, ਬਜ਼ੁਰਗ ਬਾਬਿਆਂ ਨੂੰ ਦਿੱਤੇ ਜਾਣਗੇ, ਕੀ ਲੱਗਦਾ ਕਿ ਸਭ ਤੋਂ ਵੱਧ ਸਮਰਥਨ ਕਿਹਦਾ ਜਾਪਿਆ?
ਇਹ ਸਭ ਤੋਂ ਵੱਧ ਜਿਹੜਾ ਸਮਰਥਨ ਆ ਤਕਰੀਬਨ ਸਾਰਿਆਂ ਦੇ ਜ਼ਿਆਦਾ ਜਿਹੜਾ ਉਹ ਨੌਜਵਾਨ ਦਾ, ਨੌਜਵਾਨ ਜਿਹੜੀ ਸਾਡੀ ਪੀੜ੍ਹੀ ਆ ਤੇ ਉਹਨਾਂ ਦਾ ਇਹ ਸਭ ਤੋਂ ਜ਼ਿਆਦਾ ਸਾਰੀ ਸੰਗਤ ਦਾ ਵਿੱਚੇ ਸਾਰੇ ਉਹ ਆ ਗਏ, ਉਹਨਾਂ ਨੂੰ ਸਹਿਯੋਗ ਆ ਨੌਜਵਾਨ ਪੀੜ੍ਹੀ ਦਾ ਜ਼ਿਆਦਾ ਏ।
ਬਾਪੂ ਜੀ, ਲੱਗਦਾ ਨਹੀਂ ਕਿ ਜਿਹੜੇ ਪੰਜਾਬ ਦੇ ਇਲਾਕੇ ਪ੍ਰਭਾਵਿਤ ਹੋਏ ਨੇ ਹੜ੍ਹਾਂ ਨੂੰ ਲੈ ਕੇ, ਉਸ ਜਗ੍ਹਾ ਤੇ ਨੌਜਵਾਨਾਂ ਨੇ ਉੱਥੇ ਲੋੜੀਂਦੀਆਂ ਚੀਜ਼ਾਂ ਲੈ ਕੇ ਜਾਣੀਆਂ ਸੀ, ਟਰਾਲੀਆਂ ਭਰ ਭਰ ਕੇ, ਉਹ ਜਿਹੜੀ ਸੇਵਾ ਉੱਥੇ ਜਾਣੀ ਸੀ ਉਹ ਇੱਧਰ ਲੱਗ ਗਈ?
ਲੈ ਕੇ ਗਏ, ਅਸੀਂ ਲੈ ਕੇ ਗਏ ਜੀ ਆਪ ਗੁਰਦਾਸਪੁਰ ਜਾ ਕੇ ਅਸੀਂ ਆਪ ਜਾ ਕੇ ਵੰਡ ਕੇ ਸਾਰਾ ਰਾਸ਼ਨ ਪੂਰਾ ਦੇ ਕੇ ਆਏ ਜੀ।
ਹੂੰ ਹੂੰ
ਗੁਰਦਾਸਪੁਰ ਆਪ ਉੱਥੇ ਪਹੁੰਚੇ ਪਿੰਡਾਂ 'ਚ, ਸ਼ਹਿਰਾਂ 'ਚ ਬਾਕੀ ਆਏ ਬਾਰਡਰ ਨਾਲ ਪਿੰਡਾਂ ਜਾ ਕੇ ਘੁੰਮ ਕੇ ਆਏ ਆ, ਇਹਨਾਂ ਨੇ ਪਾਣੀ ਲੱਖ ਲੱਖ ਪਾਣੀ 'ਚ ਜਾ ਕੇ ਸਮਾਨ ਵੰਡ ਕੇ ਆਏ ਉੱਥੇ।
ਹੂੰ ਹੂੰ ਦਸ਼ਾ ਦੇਖ ਕੇ ਆਓ ਉੱਥੋਂ ਦੇ ਲੋਕਾਂ ਦੀ ਤੁਸੀਂ?
ਹੈ ਜੀ, ਨਸ਼ਾ ਨਹੀਂ ਦੇਖਿਆ ਜੀ।
ਦਸ਼ਾ ਦੇਖੀ ਉਹਨਾਂ ਦੀ, ਹਾਲਾਤ ਕਿੱਦਾਂ ਦੇ ਉਹਨਾਂ ਦੇ?
ਨਸ਼ਾ ਦੇਖਿਆ ਜੀ, ਬਹੁਤ ਬਹੁਤ ਹਾਲਾਤ ਖਰਾਬ ਆ ਜੀ।
ਹੂੰ
ਬਾਹਰ ਸੜਕਾਂ 'ਤੇ ਬੈਠੇ, ਕੋਠਿਆਂ 'ਤੇ ਬੈਠੇ ਉੱਪਰ ਲੋਕ, ਕੱਪੜੇ ਹੈ ਨਹੀਂ ਪਾਉਣ ਨੂੰ ਸੁੱਕੇ, ਬਹੁਤ ਬੁਰੀ ਹਾਲਤ ਆ।
ਹੂੰ ਹੂੰ
ਸੜਕਾਂ ਦਾ ਬੁਰਾ ਹਾਲ, ਜਾਣ ਰਸਤਾ ਨਹੀਂ ਕਿਤੇ ਵੀ ਹੈਗਾ।
ਹੂੰ ਇਸ ਤੋਂ ਬਾਅਦ ਫਿਰ ਉਧਰ ਦੀ ਤਿਆਰੀ ਹੈ ਤੁਹਾਡੀ?
ਅਸੀਂ ਦੇਖ ਕੇ ਆਏ ਹਾਂ। ਇਹ ਜਾਣਾ ਜਾਵਾਂਗੇ ਫਿਰ 20 ਦਿਨ ਤੋਂ ਬਾਅਦ ਕਿਹਾ ਦੁਬਾਰੇ ਫਿਰ ਆ ਜਾਵਾਂਗੇ।
ਹੂੰ
ਜਾਵਾਂਗੇ, ਅਜੇ ਪਾਣੀ ਬਹੁਤ ਆ, ਪਾਣੀ ਡਾਊਨ ਹੋ ਗਿਆ, ਫਿਰ ਜਾਵਾਂਗੇ ਫਿਰ ਦੁਬਾਰੇ।
ਹੂੰ ਆ ਬਿਲਕੁਲ ਇੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਇਹ ਟਰਾਲੀਆਂ ਭਰ ਭਰ ਕੇ ਜਿਹੜੇ ਆਪ ਮੁਹਾਰੇ ਲੋਕ ਨੇ ਉਹਨਾਂ ਦੇ ਵੱਲੋਂ ਜਿਹੜੇ ਗੱਟੇ ਭਰ ਭਰ ਕੇ ਲਿਆਏ ਜਾ ਰਹੇ ਨੇ। ਔਰ ਖਾਸ ਤੌਰ ਤੇ ਅੱਗੇ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਅਗਲੇ ਪਾਸੇ ਦਾ ਵੀ ਜਿਹੜਾ ਪੂਰਾ ਦ੍ਰਿਸ਼ ਹੈ ਉਹ ਤੁਹਾਡੇ ਨਾਲ ਨੇੜਿਓਂ ਹੋ ਕੇ ਸਾਂਝਾ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਉਹ ਲੋਕ ਜਿਨ੍ਹਾਂ ਨੇ ਲਗਾਤਾਰ ਚੁਣੌਤੀਆਂ ਦੇ ਨਾਲ ਸਾਹਮਣਾ ਕੀਤਾ ਹੈ, ਚੁਣੌਤੀਆਂ ਦਾ ਮੂੰਹ ਮੋੜਿਆ ਹੈ। ਔਰ ਹਾਲ ਦੇ ਵਿੱਚ ਜਿਹੜੀ ਇੱਕ ਵੱਡੀ ਚੁਣੌਤੀ ਪੰਜਾਬ ਦੇ ਉੱਪਰ ਆਣ ਪਈ ਹੈ, ਪੰਜਾਬ ਦੇ ਉੱਪਰ ਹੜ੍ਹਾਂ ਦੇ ਰੂਪ ਦੇ ਵਿੱਚ ਜਿਹੜਾ ਇੱਕ ਵੱਡਾ ਸੰਕਟ ਹੈ ਉਹਦੇ ਨਾਲ ਜੂਝਦੇ ਹੋਏ ਨਜ਼ਰ ਆ ਰਹੇ ਨੇ। ਇੱਧਰ ਤਸਵੀਰਾਂ ਨੌਜਵਾਨਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨੌਜਵਾਨ ਕਿਸ ਤਰੀਕੇ ਦੇ ਨਾਲ ਛੋਟੀ ਛੋਟੀ ਉਮਰ ਦੇ ਨੌਜਵਾਨ ਨੇ, ਇਹਨਾਂ ਦੇ ਵੱਲੋਂ ਵੀ ਜਿੰਨਾ ਵੀ ਬਣਦਾ ਹੋਇਆ ਸਮਰਥਨ ਹੈ ਉਹ ਦਿੱਤਾ ਜਾ ਰਿਹਾ। ਤਾਂ ਇਹ ਪੰਜਾਬ ਦੀ ਚੜ੍ਹਦੀ ਕਲਾ ਦੀ ਤਸਵੀਰ ਹੈ ਕਿ ਪੰਜਾਬ ਦੇ ਲੋਕ ਇਸ ਵੱਡੀ ਕੁਦਰਤੀ ਆਫਤ ਦੇ ਵਿੱਚ ਵੀ ਉਹਨਾਂ ਮੁਹਿੰਮਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਦੀ ਭਵਿੱਖ ਦੀ ਤਸਵੀਰ ਕੀ ਹੋਵੇਗੀ, ਪੰਜਾਬ ਦੇ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਜ਼ਰੂਰਤ ਹੈ, ਉਹ ਅੱਗੇ ਵੀ ਤਮਾਮ ਸਾਰੀ ਜਿਹੜੀ ਗੱਲਬਾਤ ਹੈ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।